ਈਕਾ ਪ੍ਰਭਾਤੀ ਮਹੱਲਾ ਚੌਥਾ ਅਗਮ ਦਿਆਲ ਕਿਰਪਾ ਪ੍ਰਵਤਾਰੀ ਮੁਖਾਰ ਹਰ ਨਾਮ ਹਮ ਕਹੀ ਪਤਤ ਪਾਵਨ ਹਰ ਨਾਮ ਧਿਆਉ ਸਭ ਕੇ ਲਿਵਖ ਪਾਪ ਲਹੇ ਜਪਮਨ RAM ਨਾਮ ਰਵ ਰਹੀ ਦੀਨ ਦਿਆਲ ਦੁਖ ਪੰਜਨ ਗਾਉ ਗੁਰਮਤ ਨਾਮ ਪਦਾਰਥ ਲਹੇ ਰਹਾਉ ਕਾਇਆ ਨਗਰ ਨਗਰ ਹਰ ਬਸਿਉ ਮਤ ਗੁਰ ਮਤ ਹਰ ਹਰ ਸਹੀ ਸਰੀਰ ਸਰੂਪਰ ਨਾਮ ਹਰ ਪ੍ਰਗਟਿਉ ਕਰ ਮੰਦਰ ਹਰ ਪ੍ਰਭ ਲਹੀ ਜੋ ਨਰ ਭਰਮ ਪਰਮ ਉਦਿਆਨੀ ਤੇ ਸਾਖਤ ਮੂੜ ਮੋਹੇ ਜੋ ਮ੍ਰਿਗਨਾਭ ਬਸੈ ਬਾਸ ਬਸਨਾ ਭਰਮ ਭ੍ਰਮਿਉ ਝਾਰ ਗਹੇ ਤੁਮ ਵੱਡ ਅਗਮ ਆਗਾਦ ਬੋਧ ਪ੍ਰਭ ਮਤ ਦੇਵ ਹੋ ਹਰ ਪ੍ਰਭ ਲਹੀ ਜਨ ਨਾਲਿਕ ਕਉ ਗੁਰ ਹਾਥ ਸਿਰ ਧਰਿਉ ਹਰਿ ਰਾਮ ਨਾਮ ਰਵ ਰਹੀ ਪਰਵਾਤੀ ਮਹੱਲਾ ਚੌਥਾ ਮਨ ਲਾਗੀ ਪ੍ਰੀਤ ਰਾਮ ਨਾਮ ਹਰ ਹਰ ਜਪਿਓ ਹਰ ਪ੍ਰਭ ਵਡਫਾ ਸਤਿਗੁਰ ਬਚਨ ਸੁਖਾਨੇ ਹੀ ਅਰੈ ਹਰ ਧਾਰੀ ਹਰ ਪ੍ਰਭ ਕਿਰਪਾ ਫਾ ਮੇਰੇ ਮਨ ਪਜ ਰਾਮ ਨਾਮ ਹਰ ਨਿਮਖ ਫਾ ਹਰ ਹਰ ਦਾਨ ਦਿਓ ਗੁਰ ਪੂਰੇ ਹਰ ਨਾਮ ਮਨ ਤਨ ਬਸ ਫਾ ਰਹਾਉ ਆਯਾ ਨਗਰ ਵਸਿਓ ਘਰ ਮੰਦਰ ਜਪ ਸੋਭਾ ਗੁਰਮੁਖ ਕਰਪਾ ਹਲਤ ਪਲਤ ਜਨ ਭਏ ਸੋਹੇਲੇ ਮੁਖ ਊਜਲ ਗੁਰਮੁਖ ਤਰਫਾ ਅਨਪਉ ਹਰ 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 ਲਿਵ ਲਾਗੀ ਹਰ ਉਰ ਧਾਰਿਓ ਗੁਰ ਨਿਮਖ ਪਾ ਕੋਟ ਕੋਟ ਕੇ ਦੋਖ ਸਭ ਜਨ ਕੇ ਹਰ ਦੂਰ ਕੀਏ ਇਕ ਪਲ ਫਾ ਤੁਮਰੇ ਜਾਨ ਤੁਮਹੀ ਤੇ ਜਾਣੀ ਪ੍ਰਭ ਜਾਨਿਓ ਜਨ ਤੇ ਮੁਖ 파 ਹਰ ਹਰ ਆਪ ਧਰਿਓ ਹਰ ਜਨਮਹਿ ਜਨ ਨਾਨਕ ਹਰ ਪ੍ਰਭ ਇਕ 파 ਪ੍ਰਭਾਤੀ ਮਹੱਲਾ ਚੌਥਾ ਗੁਰ ਸਤਗੁਰ ਨਾਮ ਦਰੜਾਇਓ ਹਰ ਹਰ ਅਮਉਏ ਜੀਵੇ ਹਰ ਜਪ ਭਾ ਤਨ ਤਨ ਗੁਰੂ ਗੁਰ ਸਤਗੁਰ ਪੂਰਾ ਵਿਖ ਡੁੱਬਦੇ ਬਾਹਾਂ ਦੇ ਕੱਢ ਬਹਾ ਜਪ ਮਨ RAM ਨਾਮ ਅਰਧ ਹੰਬਾ ਉਪਜੰਮ ਕੋ ਪਾਏ ਨਾ ਪਾਈਐ ਕਤਹੂ ਗੁਰ ਪੂਰੈ ਹਰ ਪ੍ਰਭ ਲਾਭਾ ਰਹਾਉ RAM ਨਾਮ ਰਸ ਰਾਮ ਰਸਾਇਣ ਰਸ ਪੀਆ ਗੁਰ ਮਤ ਰਸ ਭਾ ਲੋਹ ਮਨੂਰ ਕੰਚਨ ਮਿਲ ਸੰਗਤ ਹਰ ਉਰ ਧਾਰਿਓ ਗੁਰ ਹਰਿ ਭਾ ਹਉ ਮੈਂ ਵਿਖਿਆ ਨਿਤ ਲੋਭ ਲੋਭਾਨੇ ਉਤਕਲਤ ਮੋਹੇ ਲੁਗ ਭਾ ਤਿਨ ਪਗ ਸੰਤਨਾ ਸੇਵੇ ਕਬਹੂ ਤੇ ਮਨ ਮੁਖ ਭੂਮਰ ਪਰਵਾ ਤੁਮਰੇ ਗੁਣ ਤੁਮਹੀ ਪ੍ਰਭ ਜਾਨੋ ਹਮ ਪਰੇ ਹਾਰ ਤੁਮ ਸਰਨਵਾ ਜਿਉ ਜਾਨੋ ਤਿਉ ਰੱਖੋ ਸੁਆਮੀ ਜਨ ਨਾਨਕ ਦਾਸ ਤੁਮਨ ਭਾ ਸ਼ਕਾ 1 ਪ੍ਰਵਤੀ ਬੇਪਾਸ ਪੜਤਾਲ ਮਹੱਲਾ ਚੌਥਾ 1 ਓ ਅੰਕਾਰ ਸਤਗੁਰ ਪ੍ਰਸਾਦ ਜਪ ਮਨ ਹਰ ਹਰ ਨਾਮ ਨਦਾਨ ਹਰ ਦਰਗਾਹ ਪਾਵੇ ਹਮਾਨ ਜਿਨ ਜਪਿਆ ਤੇ ਪਾਰ ਪਰਾਨ ਰਹਾਉ ਸੁਨ ਮੰਨ ਹਰ ਹਰ ਨਾਮ ਕਰ ਧਿਆਨ ਸੁਨ ਮੰਨ ਹਰ ਕੀਰਤ 86 ਮਾ ਜਾਨ ਸੁਨ ਮੰਨ ਗੁਰਮੁਖ ਪਾਵੇ ਹਮਾਨ ਜਪ ਮੰਨ ਪਰਮੇਸ਼ਰ ਪ੍ਰਧਾਨ ਖਿਨ ਖੋਐ ਪਾਪ ਕੁਟਾਨ ਮਿਲ ਨਾਨਕ ਹਰ ਭਗਵਾਨ ਪ੍ਰਭਾਤੀ ਮਹੱਲਾ ਪੰਜਵਾ ਬੇਪਾਸ ਇੱਕ ਓੰਕਾਰ ਸਤਗੁਰ ਪ੍ਰਸਾਦ ਮਨ ਹਰ ਕੀਆ ਤਨ ਸਭ ਸਾਜਿਆ ਪੰਚ ਤਤ ਰਚ ਜੋਤ ਨਿਵਾਜਿਆ ਸਹਿਜਾ ਧੜਕ ਬਰਤਨ ਕਉ ਪਾਣੀ ਨਿਮਖ ਨਾ ਵਿਸਾਰਹੁ ਸੇਵਹੁ ਸਾਰਗ ਪਾਣੀ ਮਨ ਸਤਗੁਰ ਸੇਵ ਹੋਏ ਪਰਮ ਗਤੀ ਹਰਖ ਸੋਗ ਤੇ ਰਹੈ ਨਰਾਰਾ ਤਾਂ ਤੂ ਪਾਵੇਹ ਪ੍ਰਾਨ ਪਤੇ ਰਹਾਉ ਕਾਪੜ ਭੋਗ ਰਸ ਅਨਕ ਪੁੰਚਾਏ ਮਾਤ ਪਿਤਾ ਕਟੰਬ ਸਗਲ ਬਨਾਏ ਰਿਜਕ ਸਮਾਹੇ ਜਲ ਥਲ ਮੀਤ ਸੋ ਹਰ ਸੇਵੋ ਨੀਤਾ ਨੀਤ ਤਹਾਂ ਸਖਾਈ ਜਹ ਕੋਏ ਨਾ ਹੋਐ ਕੋਟ ਪਰਾਦ ਇਕ ਖਿਨ ਮੈਂ ਧੋਐ ਦਾਤ ਕਰੈ ਨਹੀਂ ਪਛੋਤਾਵੈ ਇਕਾ ਬਖਸ਼ ਫਿਰ ਬਹੁਰ ਨਾਮ ਬੁਲਾਵੇ ਚਿੱਤ ਸੰਜੋਗੀ ਪਾਇਆ ਭਾਲ ਸਾਧ ਸੰਗਤ ਮਹਿ ਬਸੇ ਗੋਪਾਲ ਗੁਰ ਮਿਲਿਆ ਏ ਤੁਮਰੇ ਦਵਾਰ ਜਨ ਨਾਨਕ ਦਰਸ਼ਨ ਦੇਹੁ ਮਰਾਰ ਪ੍ਰਭਾਤੀ ਮਹੱਲਾ ਪੰਜਵਾਂ ਪ੍ਰਭ ਕੀ ਸੇਵਾ ਜਨ ਕੀ ਸੋਭਾ ਕਾਮ ਕ੍ਰੋਧ ਮਿਟੇ ਤਿਸ ਲੋਭਾ ਨਾਮ ਤੇਰਾ ਜਨ ਕੈ ਪੰਡਾਰ गुण गावै प्रब दर्श प्यार तुम्हारी भगत प्रब तुमह जनाई काट जेवरी जन लिए छडाई रहाऊ जो जन राता प्रब कह रंग तिन सुख पाया प्रब कह संग जिस रस आया सोई जानै देख-देख मन महरानै सो सुखिया सब ते उत्तम होए ਜਾਂ ਕਹਿ ਹਿਰਦੈ ਵਸਿਆ ਪ੍ਰਭ ਸੋਈ ਸੋਈ નિਹਚਲ ਆਵੇ ਨਾ ਜਾਏ ਅਨ ਦਿਨ ਪ੍ਰਭ ਕੇ ਹਰ ਗੁਣ ਗਾਏ ਤਾਂ ਕਉ ਕਰੋ ਸਗਲ ਨਮਸ਼ਕਾਰ ਜਾਂ ਕਹਿ ਮਨ ਪੂਰਨ ਨਰੰਕਾਰ ਕਰ ਕਿਰਪਾ ਮੋਹਿ ਠਾਕੁਰ ਦੇਵਾ ਨਾਨਕ ਉਧਰੈ ਜਨ ਕੀ ਸੇਵਾ ਪ੍ਰਭਾਤੀ ਮਹੱਲਾ ਪੰਜਵਾਂ ਗੁਣ ਗਾਵਤ ਮਨ ਹੋਏ ਆਨੰਦ ਆਠ ਪਹਿਰ ਸਿਮਰੋ ਭਗਵੰਤ ਜਾ ਕੈ ਸਿਮਰਨ ਕਲ ਮਲ ਜਾਹੀ ਤਿਸ ਗੁਰ ਕੀ ਹਮ ਚਰਣੀ ਪਾਹੀ ਸਮਤ ਦੇਵੋ ਸੰਤ ਪਿਆਰੀ ਸਿਮਰੋ ਨਾਮ ਮੋਹੇ ਨਿਸਤਾਰੀ ਰਹਾਉ ਜਿਨ ਗੁਰ ਕਹਿਆ ਮਾਰਗ ਸੀਦਾ ਸਜਲ ਤਿਆਗ ਨਾਮ ਹਰ ਗੀਦਾ ਤਿਸ ਗੁਰ ਕੈ ਸਦਾ ਬਲ ਜਾਈਐ ਹਰ ਸਿਮਰਨ ਜਿਸ ਗੁਰ ਤੇ ਪਾਈਐ ਬੂਢਕ ਪ੍ਰਾਣੀ ਜਿਨ ਗੁਰਹਿ ਤਰਾਇਆ ਜਿਸ ਪ੍ਰਸਾਦ ਮੋਹੈ ਨਹੀਂ ਮਾਇਆ ਹਲਤ ਪਲਤ ਜਿਨ ਗੁਰਹਿ ਸਵਾਰਿਆ ਤਿਸ ਗੁਰ ਉਪਰ ਸਦਾ ਹਉ ਵਾਰਿਆ ਮਹਾ ਮੁਗਤ ਤੇ ਕੀਆ ਗਿਆਨੀ ਗੁਰ ਪੂਰੇ ਕੀ ਅਕਥ ਕਹਾਣੀ ਪਾਰ ਬ੍ਰਹਮ ਨਾਨਕ ਗੁਰਦੇਵ ਵੱਡਾ ਭਾਗ ਪਾਈਐ ਹਰ ਸੇਵ ਪ੍ਰਭਾਤੀ ਮਹੱਲਾ ਪੰਚੁਆ ਸਗਲੇ ਦੁੱਖ ਮਿਟੇ ਸੁਖ ਦੀਏ ਆਪਣਾ ਨਾਮ ਜਪਾਇਆ ਕਰ ਕਿਰਪਾ ਆਪਣੀ ਸੇਵਾ ਲਾਈ ਸਗਲਾ ਦੁਰਤ ਮਟਾਇਆ ਹਮ ਬਾਰਿਕ ਸਰਲ ਪ੍ਰਭ ਦਿਆਲ ਅਵਗਣ ਕਾਟ ਕੀਏ ਪ੍ਰਭ ਆਪਣੇ ਰਾਖ ਲੀਏ ਮੇਰਾ ਗੁਰ ਗੋਪਾਲ ਰਹਾਉ ਤਾਪ ਪਾਪ ਬਿਨ ਸੇ ਖਿਨ ਭੀਤਰ ਭਏ ਕਿਰਪਾਲ ਗੁਸਾਈ ਸਾਸ ਸਾਸ ਪਾਰ ਬ੍ਰਹਮ ਅਰਾਦੀ ਆਪਣੇ ਸਤਗੁਰ ਕੈ ਬਲ ਜਾਈ ਅਗਮ ਅਗੋਚਰ ਬੇਅੰਤ ਸੁਆਮੀ ਤਾ ਕਾਇੰਤ ਨ ਪਾਈਐ ਲਾਹਾ ਖਾਟ ਹੋਈਐ ਤਨਵੰਤਾ ਆਪਣਾ ਪ੍ਰਭੂ ਧਿਆਈਐ ਆਠ ਪਹਿਰ ਪਾਰ ਬ੍ਰਹਮ ਧਿਆਈਐ ਸਦਾ ਸਦਾ ਗੁਣ ਗਾਇਆ ਤਹੋ ਨਾਨਕ ਮੇਰੇ ਪੂਰੇ ਮਨੋਰਥ ਪਾਰ ਬ੍ਰਹਮ ਗੁਰ ਪਾਇਆ ਪ੍ਰਭਾਤੀ ਮਹੱਲਾ ਪੰਜਵਾਂ ਸਿਮਰਤ ਨਾਮ ਕਿਲ ਬਿਖ ਸਭ ਨਾਸ਼ੀ ਸਚ ਨਾਮ ਗੁਰਦੀਨੀ ਰਾਸੀ ਪ੍ਰਭ ਕੀ ਦਰਗਾਹ ਸੋਭਾਵੰਤੇ ਸੇਵਕ ਸੇਵ ਸਦਾ ਸੋਹੰਤੇ ਹਰ ਹਰ ਨਾਮ ਜਪੋ ਮੇਰੇ ਭਾਈ ਸਗਲੇ ਰੋਗ ਦੋਖ ਸਭ ਬਿਨ ਸਹਿ ਅਗਿਆਨ ਅੰਧੇਰਾ ਮਨ ਤੇ ਜਾਈ ਰਹਾਉ ਜਨਮ ਮਰਨ ਗੁਰ ਰਾਖੇ ਮੀਤ ਹਰ ਕੇ ਨਾਮ ਸਿਉ ਲਾਗੀ ਪ੍ਰੀਤ ਕੋਟ ਜਨਮ ਕੇ ਗਏ ਕਲੇਸ਼ ਜੋ ਤਿਸ ਭਾਵੈ ਸੋ ਭਲ ਹੋਸ ਤਿਸ ਗੁਰ ਕੋ ਹਉ ਸਦ ਬਲ ਜਾਈ ਜਿਸ ਪ੍ਰਸਾਦ ਹਰ ਨਾਮ ਧਿਆਈ ਐਸਾ ਗੁਰ ਪਾਈਐ ਵਡਭਾਗੀ ਜਿਸ ਮਿਲਤੇ ਰਾਮ ਲਿਵ ਲਾਗੀ ਕਰ ਕਿਰਪਾ ਪਾਰ ਬ੍ਰਹਮ ਸੁਆਮੀ ਸਗਲ ਕਟਾ ਕੇ ਅੰਤਰ ਜਾਮੀ ਆਠ ਪਹਿਰ ਆਪਣੀ ਲਿਵ ਲਾਏ ਜਨ ਨਾਨਕ ਪ੍ਰਭ ਕੀ ਸਰਨਾਏ ਪ੍ਰਭਾਤੀ ਮਹੱਲਾ ਪੰਜਵਾ ਕਰ ਕਿਰਪਾ ਆਪਣੇ ਪ੍ਰਭ ਕੀ ਏ ਹਰ ਕਾ ਨਾਮ ਜਪਣ ਕਉ ਦिए ਆਠ ਪਹਿਰ ਗੁਣ ਗਾਏ ਗੋਬਿੰਦ ਪੈ ਬਿਨ ਸੇ ਉੱਤਰੀ ਸਭ ਚਿੰਦ ਉਭਰੇ ਸਤਿਗੁਰ ਚਰਨੀ ਲਾਗ ਜੋ ਗੁਰ ਕਹ ਸੋਈ ਭਲ ਮੀਠਾ ਮਨ ਕੀ ਮਤ ਤਿਆਗ ਰਹਾਉ ਮਨ ਤਨ ਵਸਿਆ ਹਰ ਪ੍ਰਭ ਸੋਈ ਕਲ ਕਲੇਸ਼ ਕਿਛ ਬਿਗਨ ਨਾ ਹੋਈ ਸਦਾ ਸਦਾ ਪ੍ਰਭ ਜੀ ਕੈ ਸੰਗ ਉਤਰੀ ਮੈਲ ਨਾਮ ਕੈ ਰੰਗ ਚਰਨ ਕਮਲ ਸਿਓ ਲਾਗੋ ਪਿਆਰ ਬਿਨ ਸੇ ਕਾਮ ਕ੍ਰੋਧ ਅਹੰਕਾਰ ਪ੍ਰਭ ਮੇਲਨ ਕਾ ਮਾਰਗ ਜਾਨਾ ਭਾਏ ਭਗਤ ਹਰ ਸਿਓ ਮਨ ਮਾਨਾ ਸੁਣ ਸੱਜਣ ਸੰਤ ਮੀਤ ਸੁਹੇਲੇ ਨਾਮ ਰਤਨ ਹਰ ਅਗਹਿ ਅਤੋਲੇ ਸਦਾ ਸਦਾ ਪ੍ਰਭ ਗੁਣ ਨਿਦ ਗਾਈਐ ਕਹੋ ਨਾਨਕ ਵਡਭਾਗੀ ਪਾਈਐ ਪ੍ਰਭ